ਵਿਜੀ ਕਟੂ ਤੋਂ ਬੋਲ ਰਿਹਾ ਕਟੂ ਤੋਂ ਤੁਹਾਨੂੰ ਬਈ ਬਾਡੀ ਸਰਵਿਸ ਪੈਕ ਦਿੱਤਾ ਸੀਗਾ ਹਾਂ ਵਿਜੀ ਪੰਜ ਜੂਸ ਬਾਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਮੈਨੂੰ ਵੀ ਡਿਕਸ ਦੀ ਪ੍ਰੋਬਲਮ ਸੀ ਬੀਪੀ ਜ਼ਿਆਦਾ ਵੱਧਦਾ ਸੀ ਧੜਕਣਾ ਓਕੇ ਹਾਂ ਕਿੰਨੇ ਕਿਰ ਤੋਂ ਪ੍ਰੋਬਲਮਾਂ ਸੀ ਇਹ ਮੈਨੂੰ ਕਾਫੀ ਟਾਈਮ ਤੋਂ ਸੀ ओके okay, ओके okay. बहुत ਦਵਾਈ ਵੀ ਖਾ ਲਈ ਸੀ ਮੈਂ ਮੈਨੂੰ ਕਿਤੇ ਫਰਕ ਨਹੀਂ ਪਿਆ ਸੀ ਅੰਗਰੇਜ਼ੀ ਦਵਾਈਆਂ ਬਾਵਾ ਖਾ ਲਿਆ ਸੀ ਛੋਲੇ ਬੜੇ ਹਸਪਤਾਲਾਂ ਤੋਂ ਮੇਰੇ ਖਿਆਲ ਤੋਂ ਤੁਸੀਂ ਮਿਲਟਰੀ ਦੇ ਵਿੱਚੋਂ ਵੀ ਬਹੁਤ ਦਵਾਈਆਂ ਖਾਧੀਆਂ ਜੀ ਹਾਂ ਵਿੱਚ ਦਿੱਲੀ ਕੁਮਾਰ ਹਸਪਤਾਲ ਚੰਡੀਗੜ ਪਟਿਆਲਾ ਸਾਰਾ ਕੁਝ ਛੱਡਿਆ ਹੀ ਨਹੀਂ ਸੀ ਮਨੇ ਓਕੇ ਜਿੱਦਾਂ ਦਾ ਮੈਂ ਬੜੀ ਪੰਜ ਚੂਜਾ ਵਰਤਿਆ ਵਾ ਬੋਡੀ ਸਰਵਿਸ ਪੈਕ ਪੰਜ ਜੂਸ ਵਰਤਿਆ ਤੁਸੀਂ ਕਿੰਨੇ ਵੀ ਚਿਰ ਚ ਫਰਕ ਪੈ ਗਿਆ ਸੀ ਇਹ ਮੈਨੂੰ 20 ਦਿਨਾਂ ਅੱਗੇ ਪਤਾ ਲੱਗਣ ਲੱਗਾ ਸੀ ਵਿੱਚ ਓਕੇ ਓਕੇ ਉਹ ਪੂਰੇ ਕੋਰਸ ਨਾਲ ਤੁਹਾਨੂੰ ਬਿਲਕੁਲ ਠੀਕ ਹਾਂ ਠੀਕ ਆ ਮੈਂ ਦੋ ਪੀਤੇ ਨੇ ਮੈਨੂੰ ਕੋਈ ਹੁਣ ਪ੍ਰੋਬਲਮ ਨਹੀਂ ਹੈ 100 ਦਿਨ ਦਾ ਕੋਰਸ ਪੂਰਾ ਕਰ ਲਿਆ ਸੀ ਕਿੰਨੇ ਸਾਲ ਹੋ ਗਏ ਭਾਂਜੀ ਵਰਤਣ ਨੂੰ ਮੈਨੂੰ ਸਾਲ ਕੀ ਹੋਇਆ ਰੋਚੀ ਸਾਲਕ ਹੋ ਗਏ ਹਾਂ ਹੁਣ ਤੁਸੀਂ ਦੁਬਾਰੇ ਵਰਤਣ ਦੇ ਲਈ ਸੋਚ ਰਹੇ ਹੋ ਵੀ ਵਰਤਣ ਦੀ ਹਾਂ ਬਸ ਸੋਚ ਰਹੀ ਸੀ ਹੁਣਾ ਓਕੇ ਓਕੇ ਕੋਈ ਗੱਲ ਨਹੀਂ ਭਾਂਜੀ ਮੰਗਵਾ ਕੇ ਤੁਸੀਂ ਸਟਾਰਟ ਕਰ ਲਿਓ ਤਾਂ ਕੀ ਮੈਸੇਜ ਦੇਣਾ ਚਾਹੁੰਨੀ ਬਰਬਾਰਾਂ ਨੂੰ ਵੀ ਮੈਂ ਤਾਂ ਪਰਿਵਾਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਨੀ ਆ ਵੀ ਜਿਹੜੇ ਆਪਾਂ ਅੰਗਰੇਜ਼ੀ ਦਵਾਈਆਂ ਖਾਂਦੇ ਆ ਇਹਨਾਂ ਤੋਂ ਥੋੜਾ ਜਿਹਾ ਸਟਕਾਰਾ ਪਾਵੋ ਤੱਕ ਵੀ ਸਰ ਬੱਸ ਬੈਕ ਵਰਤੋ ਤੇ ਤੰਦਰੁਸਤ ਰਹੋ ਤੰਦਰੁਸਤ ਰਹੋ ਠੀਕ ਹੈ ਬਈ ਥੈਂਕ ਯੂ